ਕਮਾਲ ਦਾ ਬੰਦਾ ਆ, ਕੁਝ ਖਾਇਆ ਪੀਆ ਕਰ। ਇਹਨੂੰ ਤੇ ਕੁੱਤਾ ਪਵਾਈਏ, ਕੁੱਤਾ ਵੀ ਨਹੀਂ ਪੈਂਦਾ। ਕਹਿੰਦਾ ਮੈਂ ਕਿੱਥੇ ਵੱਢਾਂ ਇਹਨੂੰ। ਕਮਾਲ ਹੈ ਯਾਰ। ਉਹ ਸੋਚਦਾ ਟੀਕੇ ਮੈਨੂੰ ਲੱਗਣਗੇ ਕਿ ਇਹਨੂੰ। ਮੈਂ ਇੱਕ ਦਿਨ ਕੁੱਤਾ ਪਵਾਇਆ ਇਹਨੂੰ, ਸੁਚ ਹੁਸ਼ ਪੈ ਜਾ ਪੈ ਜਾ ਪੈ ਜਾ, ਉਹ ਨਹੀਂ ਪਿਆ। ਕੁੱਤਾ ਮੈਨੂੰ ਅੱਗੋਂ ਕਹਿੰਦਾ ਨਹੀਂ, ਜਿਹਦੇ ਨਾਲ ਚਾਰ ਦਿਨ ਖਾਧਾ ਪੀਤਾ ਹੋਵੇ ਰਲ ਕੇ ਉਹਦੇ ਨਾਲ ਵੱਢਣਾ ਚੰਗਾ ਨਹੀਂ। ਕਮਾਲ ਹੈ, ਕੁੱਤੇ ਵੀ ਇਹਦੀ ਇੱਜ਼ਤ ਕਰਦੇ ਨੇ। ਅੱਛਾ, ਤੁਸੀਂ ਮੇਰੀ ਬੜੀ ਇੱਜ਼ਤ ਕਰਵਾਈ ਇਹਦੇ ਘਰੋਂ। ਤੁਸੀਂ ਮੈਨੂੰ ਭੇਜਿਆ ਸੀ ਨਾ ਇਹਨਾਂ ਦੇ ਘਰ, ਉਹ ਚੀਨੀ ਤੇ ਦੁੱਧ ਲੈਣ ਵਾਸਤੇ ਮਾਨ ਸਾਹਿਬ ਨੇ ਮੈਨੂੰ ਭੇਜ ਦਿੱਤਾ ਇਹਨਾਂ ਦੇ ਘਰ। ਮੈਂ ਗਿਆ, ਮੈਨੂੰ ਕਹਿੰਦਾ ਆਓ ਜੀ ਕੈਦੀ ਸਾਹਿਬ, ਇੱਥੇ ਬੈਠੋ, ਐਸ ਪੱਖੇ ਦੇ ਥੱਲੇ ਬੈਠੋ, ਤੁਹਾਨੂੰ ਬੜਾ ਪੁੰਨ ਲੱਗਣਾ। ਮੈਂ ਕਿਹਾ ਓਏ ਪੱਖੇ ਥੱਲੇ ਬਹਿ ਕੇ ਮੈਨੂੰ ਕਾਹਦਾ ਪੁੰਨ ਲੱਗਣਾ? ਕਹਿੰਦਾ ਪੱਖਾ ਗੁਰਦੁਆਰੇ ਲਾ ਕੇ ਲਿਆਂਦਾ, ਇਹ ਧਾਰਮਿਕ ਪੱਖਾ ਹੈ। ਕਮਾਲ ਹੈ ਬਈ, ਪੱਖਾ ਹੀ ਗੁਰਦੁਆਰੇ ਲਿਆਂਦਾ। ਅੱਛਾ, ਮੈਂ ਮੇਰੇ ਘਰ ਆਇਆ, ਮੈਂ ਵੀ ਇਹਦੀ ਬੜੀ ਸੇਵਾ ਕੀਤੀ। ਮੈਂ ਇਹਨੂੰ ਚਿਕਨ ਸੂਪ ਪਿਆਇਆ, ਚਿਕਨ ਸੂਪ ਪਿਆਇਆ। ਮੈਂ ਇਹਨੂੰ ਪੁੱਛਿਆ ਵੀ ਚਿਕਨ ਸੂਪ ਕੈਸਾ ਲੱਗਾ? ਕਹਿੰਦਾ ਇਹ ਚਿਕਨ ਸੂਪ ਸੀ? ਮੈਂ ਕਿਹਾ ਆਹੋ। ਕਹਿੰਦਾ ਮੈਨੂੰ ਤੇ ਇੰਜ ਲੱਗਦਾ ਸੀ ਜਿਵੇਂ ਮੁਰਗਾ ਗਰਮ ਪਾਣੀ 'ਚ ਨਹਾ ਕੇ ਨਿਕਲ ਗਿਆ। ਇਹ ਪਤਾ ਨਹੀਂ ਕਿਸ। ਅੱਛਾ, ਮੈਂ ਚੀਨੀ ਲੈਣ ਗਿਆ ਇਹਨਾਂ ਦੇ ਘਰ, ਮੈਂ ਰਸੋਈ 'ਚ ਵੜ ਗਿਆ, ਜਾ ਕੇ ਮੈਂ ਡੱਬਾ ਖੋਲ੍ਹਿਆ ਚੀਨੀ ਵਾਲਾ, ਖਾਲੀ, ਵਿੱਚ ਤਿੰਨ ਕੀੜੀਆਂ ਫਿਰਨ ਪਈਆਂ। ਉਹ ਮੈਨੂੰ ਵੇਖ ਕੇ ਉਹ ਵੀ ਖੁਸ਼ ਹੋ ਗਈਆਂ। ਹਾਂ, ਉਹ ਵੇਂਦੀਆਂ ਇਹ ਕੀੜਾ ਕਿੱਥੋਂ ਆ ਗਿਆ। ਹਾਂ, ਬੜੀਆਂ ਖੁਸ਼ ਹੋਈਆਂ। ਇੱਕ ਕੀੜੀ ਮੈਨੂੰ ਕਹਿੰਦੀ ਏ, ਭਾਜੀ ਜੇ ਤੁਸੀਂ ਆਏ ਹੋ ਤੇ ਥੋੜੀ ਜਿਹੀ ਚੀਨੀ ਸੁੱਟੋ। ਮੈਂ ਕਿਹਾ ਉਹ ਕਿਉਂ? ਕਹਿੰਦੀ ਇਹਨਾਂ ਦੇ ਘਰ ਰਹਿ ਰਹਿ ਕੇ ਸਾਡੀ ਸ਼ੂਗਰ ਲੋ ਹੋ ਗਈ ਏ। ਫਿਰ ਇਹਨਾਂ ਕੰਜੂਸਾਂ ਦੇ ਘਰੋਂ ਦੁੱਧ ਕਿੱਥੋਂ ਮਿਲਣਾ ਸੀ? ਦੁੱਧ ਤੇ ਪੀ ਗਈ ਇਹਨਾਂ ਦਾ ਬਿੱਲੀ, ਸਾਰਾ ਹੀ ਪੀ ਗਈ। ਇਹ ਅੱਗੋਂ ਐਡੇ ਬਿੱਲੀ ਨਾਲੋਂ ਵੱਧ, ਬਿੱਲੀ ਤੋਂ ਵੱਧ ਕੰਜੂਸ ਪਹਿਲੇ ਹਿੰਦੁਸਤਾਨ ਦੇ ਵਿੱਚ ਜਿਨ੍ਹਾਂ ਕੁੰਡੀਆਂ ਮਾਰ ਕੇ ਬਿੱਲੀ ਫੜ ਕੇ ਬਿੱਲੀ ਚੋ ਲਈ। ਪਹਿਲੇ ਕੰਜੂਸ ਵੇਖੇ ਮੈਂ, ਬਿੱਲੀ ਚੋ ਲਈ। ਬਿੱਲੀ ਰੋਂਦੀ ਨਿਕਲੀ ਇਹਨਾਂ ਦੇ ਘਰੋਂ। ਉਹ ਵਿਚਾਰੀ ਬਹਿ ਕੇ ਰੋਣ ਡਈ ਸੀ। ਮੈਂ ਜਾ ਕੇ ਪੁੱਛਿਆ, ਮੈਂ ਕਿਹਾ ਬਿੱਲੋ ਭੈਣ ਕੀ ਗੱਲ, ਬਿੱਲੋ ਭੈਣ ਕੀ ਹੋਇਆ, ਕੀ ਗੱਲ ਕੀ ਹੈ? ਕਹਿੰਦੀ ਭਾਜੀ ਤੁਹਾਨੂੰ ਕੀ ਦੱਸਾਂ, ਇਹਨਾਂ ਨੇ ਮੈਂ ਪੀਤਾ ਵੀ ਨਹੀਂ ਸੀ ਜਿੰਨਾ ਇਹਨਾਂ ਨੇ ਚੋ ਲਿਆ। ਇਹ ਤੇ ਹਾਲ। ਅੱਛਾ, ਮੈਂ ਬਾਕੀ ਨਾ ਇਹਦੀ ਕਰਤੂਤ ਤੁਹਾਨੂੰ ਬਾਅਦ ਚ ਦੱਸਾਂਗਾ, ਮੈਨੂੰ ਹੁਣੇ ਹੁਣੇ ਪਤਾ ਲੱਗਾ। ਤੇ ਹੁਣ ਅਸੀਂ ਇਹ ਇੱਥੇ।
ਛੱਲਾ ਮੁਹੱਬਤ ਦੀ ਨਿਸ਼ਾਨੀ, ਸੰਦਲਬਾਰ ਦੇ ਢੋਲਿਆਂ ਦੀ ਨਿਸ਼ਾਨੀ। ਸਿਆਣੇ ਕਹਿੰਦੇ ਸੀ ਕਿ ਢਾਕੇ ਦੀ ਮਲਮਲ ਇੰਨੀ ਮਹੀਨ ਔਰ ਬਰੀਕ ਹੋਇਆ ਕਰਦੀ ਸੀ ਕਿ ਉਹਦਾ ਪੂਰੇ ਦਾ ਪੂਰਾ ਥਾਨ ਇੱਕ ਛੱਲੇ ਵਿੱਚ ਹੀ ਨਿਕਲ ਜਾਂਦਾ ਸੀ। ਕੁਰਬਾਨ ਜਾਈਏ ਉਹਨਾਂ ਸ਼ਾਇਰਾਂ ਦੇ, ਸੰਦਲਬਾਰ ਦੇ ਢੋਲੇ ਗਾਉਣ ਵਾਲਿਆਂ ਦੇ, ਜਿਨ੍ਹਾਂ ਨੇ ਛੱਲੇ ਵਿੱਚ ਦੀ ਪੰਜਾਬ ਦੀ ਸਾਰੀ ਕਲਚਰ ਨੂੰ ਪਰੋਇਆ ਹੈ। ਛੱਲਾ ਮੁਹੱਬਤ ਦੀ ਨਿਸ਼ਾਨੀ, ਪੰਜਾਂ ਦਰਿਆਵਾਂ ਦੀ ਰਵਾਨੀ, ਛੱਲਾ। ਨੀਚਾ ਵਾਲੀ ਕੋਈ ਮੋੜ ਲਿਆ ਵੋ, ਮੇਰੇ ਨਾਲ ਗਿਆ ਅੱਜ ਲੜ ਕੇ, ਓ ਅੱਲਾ ਕਰੇ ਜੇ ਜਾਵੇ ਸੋਹਣਾ, ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਓ ਛੱਲਾ ਬੇਰੀ ਬੂਰੇ ਓਏ ਵਤਨ ਮਾਹੀ ਦਾ, ਦੂਰੇ ਜਾਣਾ ਪਹਿਲੇ ਪੂਰੇ, ਵੇ ਗੱਲ ਸੁਣ ਛੱਲਿਆ ਛੋਰਾ ਵੇ ਕਾਦਾ ਲਾਇਆ ਈ ਚੋਰਾ। ਤੂੰ ਬਹਿ ਜਾ ਭਰਾਵਾ, ਇਹਨੂੰ ਲੈ ਕੇ ਨੀਚੇ ਆ ਜਾ। ਉਹ ਪਿੱਛੇ ਦੇਖ ਕਿੰਨੀਆਂ ਵਿਚਾਰੀਆਂ ਬੈਠੀਆਂ ਬੀਬੀਆਂ, ਪਤਾ ਨਹੀਂ ਕਦੋਂ ਦੀਆਂ ਤਰਸ ਰਹੀਆਂ ਉਹ। Thank you. ਇਹਨੂੰ ਇੱਥੇ ਆ ਜਾ ਮੇਰੇ ਕੋਲ ਲੈ ਕੇ। ਸਾਹਮਣੇ ਤਾਂ ਕੋਈ ਕੈਮਰਾ ਲਾਉਣਾ ਹੀ ਨਹੀਂ, ਮੇਲਾ ਤੁਰ ਫਿਰ ਕੇ ਵੇਖਣਾ।
ਉਹ ਛੱਲਾ ਨੌ ਨੌ ਖੇਵੇ, ਛੱਲਾ ਨੌ ਨੌ ਖੇਵੇ ਵੇ, ਛੱਲਾ ਨੌ ਨੌ ਖੇਵੇ ਵੇ, ਪੁੱਤਰ ਮਿੱਠੜੇ ਮੇਵੇ ਅੱਲਾ ਸਭ ਨੂੰ ਦੇਵੇ, ਓਏ ਅੱਲਾ ਸਭ ਨੂੰ ਦੇਵੇ ਵੇ, ਪੁੱਤਰ ਮਿੱਠੜੇ ਮੇਵੇ ਵੇ, ਧੀਆਂ ਸਭ ਨੂੰ ਦੇਵੇ ਵੇ, ਧੀਆਂ ਸਭ ਨੂੰ ਦੇਵੇ ਵੇ, ਮੌਲਾ ਸਭ ਨੂੰ ਦੇਵੇ ਵੇ। ਗੱਲ ਸੁਣ ਛੱਲਿਆ ਕਾਵਾਂ ਵੇ, ਮਾਵਾਂ ਠੰਡੀਆਂ ਛਾਵਾਂ। ਉਹ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ।
ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ।
ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਉਹ ਸੱਜਣਾ ਵੀ ਮਰ ਜਾਣਾ।
ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ।
ਉਹ ਸਿਖਰਾਂ ਤੇ ਦਿਨ ਗਿਆ ਮੁਹੰਮਦ, ਆਖਰ ਨੂੰ ਡੁੱਬ ਜਾਣਾ। ਸਿਖਰਾਂ ਤੇ ਦਿਨ ਗਿਆ ਮੁਹੰਮਦ, ਆਖਰ ਨੂੰ ਡੁੱਬ ਜਾਣਾ। ਛੱਲਾ ਪਾਇਆ ਈ ਗਹਿਣੇ ਹੋਏ ਸੱਜਣ ਬੇਲੀ ਨਹੀਂ ਰਹਿਣੇ, ਸਿਰ ਤੇ ਮਾਪੇ ਨਹੀਂ ਰਹਿਣੇ, ਓਏ ਸਿਰ ਤੇ ਮਾਪੇ ਨਹੀਂ ਰਹਿਣੇ, ਓਏ ਦੁੱਖ ਜਿੰਦੜੀ ਨੇ ਸਹਿਣੇ, ਓਏ ਦੁੱਖ ਜਿੰਦੜੀ ਨੇ ਸਹਿਣੇ। ਗੱਲ ਸੁਣ ਛੱਲਿਆ ਢੋਲਾ ਵੇ, ਕਾਹਦਾ ਪਾਣਾ ਈ ਰੌਲਾ।
ਉਹ ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਧਰੀਏ ਵੇ, ਛੱਲਾ ਖੂਹ ਤੇ ਧਰੀਏ, ਗੱਲਾਂ ਮੂੰਹ ਤੇ ਕਰੀਏ ਵੇ, ਸੱਚੇ ਰੱਬ ਤੋਂ ਡਰੀਏ ਵੇ, ਗੱਲ ਸੁਣ ਛੱਲਿਆ ਢੋਲਾ ਵੇ, ਰੱਬ ਤੋਂ ਕਾਹਦਾ ਈ ਓਹਲਾ। ਉਹ ਛੱਲਾ ਗਲ ਦੀ ਵੇ ਗਾਨੀ, ਵੇ ਛੱਲਾ ਗਲ ਦੀ ਓ ਗਾਨੀ, ਵੇ ਛੱਲਾ ਗਲ ਦੀ ਓ ਗਾਨੀ, ਵੇ ਛੱਲਾ ਗਲ ਦੀ ਗਾਨੀ, ਉਹ ਟੁਰ ਗਏ ਦਿਲਾਂ ਦੇ ਜਾਨੀ, ਮੇਰੀ ਦੁੱਖਾਂ ਦੀ ਕਹਾਣੀ ਆ ਕੇ ਸੁਣ ਜਾ ਜ਼ੁਬਾਨੀ, ਆ ਕੇ ਸੁਣ ਜਾ ਜ਼ੁਬਾਨੀ, ਆ ਕੇ ਸੁਣ ਜਾ ਜ਼ੁਬਾਨੀ, ਆ ਕੇ ਸੁਣ ਜ਼ੁਬਾਨੀ, ਆ ਕੇ ਸੁਣ ਜਾ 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 ਜ਼ੁਬਾਨੀ।
ਮਾਨ ਸਾਹਿਬ, ਤੁਹਾਨੂੰ ਪਿਆਰ ਕਰਨ ਵਾਲੇ ਲੋਕ ਬਹੁਤ ਨੇ, ਬਹੁਤ ਸਾਰੇ। ਇੱਕ ਸੱਜਣ ਐਸੇ, ਕਈ ਲੋਕ ਕਹਿੰਦੇ ਮਾਨ ਸਾਹਿਬ ਸਾਨੂੰ ਮਿਲਦੇ ਨਹੀਂ। ਮੈਂ ਤੇ ਕਿਹਾ ਮਾਨ ਸਾਹਿਬ ਤਾਂ ਕਦੀ ਨਾ ਹੀ ਨਹੀਂ ਕਰਦੇ ਕਿਸੇ ਨੂੰ ਮਿਲਣ ਤੇ। ਅੱਜ ਇੱਕ ਸੱਜਣ ਨੇ ਜ਼ਿਕਰ ਕੀਤਾ, ਮਾਸਟਰ ਦਵਿੰਦਰ, ਉਹ ਕਹਿੰਦੇ ਨੇ ਮੈਂ ਮਾਨ ਸਾਹਿਬ ਦੇ ਜਿੰਨੇ ਵੀ ਪ੍ਰੋਗਰਾਮ ਦੇਖੇ ਨੇ, ਮੈਂ ਮਾਨ ਸਾਹਿਬ ਨੂੰ ਮਿਲ ਕੇ ਆਇਆ ਔਰ ਮਾਨ ਸਾਹਿਬ ਨੇ ਕਦੀ ਵੀ ਨਾ ਨਹੀਂ ਕੀਤੀ। ਮੇਰਾ ਖਿਆਲ ਹੈ ਉਹ ਯੂਕੇ, ਨਿਊਜ਼ੀਲੈਂਡ, ਹੋਰ ਬਹੁਤ ਸਾਰੇ ਪ੍ਰੋਗਰਾਮਾਂ ਤੇ ਮਾਨ ਸਾਹਿਬ ਨੂੰ ਮਿਲੇ ਨੇ ਔਰ ਰਾਜ ਜੀ ਦੇ ਬੜੇ ਅੱਛੇ ਦੋਸਤ ਨੇ। ਇਸ ਪ੍ਰੋਗਰਾਮ ਨੂੰ ਕਰਵਾਉਣ ਵਿੱਚ ਉਹਨਾਂ ਦਾ ਬੜਾ ਵੱਡਾ ਹੱਥ ਹੈ। ਮਾਸਟਰ ਦਵਿੰਦਰ ਜੀ ਅੱਜ ਮਾਨ ਸਾਹਿਬ ਤੁਹਾਨੂੰ ਕੁਝ ਭੇਟ ਕਰਨਾ ਚਾਹੁੰਦੇ ਨੇ। ਮੈਂ ਦਵਿੰਦਰ ਮਾਸਟਰ ਜੀ ਨੂੰ ਗੁਜ਼ਾਰਿਸ਼ ਕਰਾਂਗਾ ਉਹ ਆਪ ਸਟੇਜ ਤੇ ਆਉਣ ਤੇ ਇਹਨਾਂ ਦਾ ਸਫ਼ਰ ਤੁਹਾਨੂੰ ਲੁਧਿਆਣੇ ਮਿਲਣ ਤੋਂ ਸ਼ੁਰੂ ਹੋਇਆ ਸੀ, ਯੂਕੇ, ਨਿਊਜ਼ੀਲੈਂਡ ਔਰ ਹੋਰ ਬਹੁਤ ਸਾਰੇ ਪ੍ਰੋਗਰਾਮਾਂ ਤੇ ਮੈਂ ਇਹਨਾਂ ਦੇ ਘਰ ਗਿਆ, ਤੁਹਾਡੀਆਂ ਤਸਵੀਰਾਂ ਵੀ ਦੇਖ ਕੇ ਆਇਆ ਸੀ। ਬਹੁਤ ਸਾਰੀਆਂ ਤਸਵੀਰਾਂ ਇਹਨਾਂ ਦੇ ਨਾਲ ਖਿੱਚੀਆਂ। ਇੱਕ ਵਾਰੀ ਜ਼ੋਰਦਾਰ ਤਾਲੀਆਂ ਹੋ ਜਾਣ। ਇਹ ਮਾਨ ਸਾਹਿਬ ਨੂੰ ਇੰਨਾ ਪਿਆਰ ਕਰਦੇ ਨੇ। ਤੇ ਵਾਹ ਜੀ ਵਾਹ, ਜੈ ਮਾਂ ਕਾਲੀ, ਜੈ ਮਾਂ ਕਾਲੀ। ਇਹ ਰਾਜ ਜੀ ਦੇ ਬੜੇ ਅੱਛੇ ਦੋਸਤ ਨੇ। ਅੱਜ ਸਪੈਸ਼ਲ ਤੌਰ ਤੇ ਇਹ ਤੁਹਾਡੇ ਵਾਸਤੇ ਜੋ ਵੀ ਉਹਨਾਂ ਦੇ ਦਿਲ 'ਚ ਸੀ, ਕਹਿੰਦੇ ਮੈਂ ਕਾਫੀ ਦੇਰ ਤੋਂ ਸੋਚ ਰਿਹਾ ਸੀ, ਤੇ ਇਹ ਰਾਜ ਜੀ ਇਹਨਾਂ ਨੂੰ, ਇਹ ਇਟਲੀ ਤੋਂ ਨੇ, ਦਾਤੇ ਨੇ ਪੁੱਤਰ ਦੀ ਦਾਤ ਬਖਸ਼ੀ ਹੈ, ਇਹਨਾਂ ਦੀ ਸੱਚੀ ਅਰਦਾਸ ਕਬੂਲ ਹੋਈ। ਤੁਸੀਂ ਵੀ ਅਰਦਾਸਾਂ ਕਰਿਆ ਕਰੋ, ਤੁਹਾਡੇ ਸਾਰਿਆਂ ਦੀਆਂ ਪੂਰੀਆਂ ਹੋ ਜਾਣਗੀਆਂ। ਪਰ ਕਹਿੰਦੇ ਨੇ ਕਦੀ ਅਸੀਂ ਅਰਦਾਸ ਤੇ ਕਰ ਦਿੰਦੇ ਹਾਂ, ਉਹਦੇ ਵਿੱਚ ਥੋੜਾ ਫਰਕ ਰਹਿ ਜਾਂਦਾ ਹੈ। ਇੱਕ ਬੰਦਾ ਰੋਜ਼ ਹੀ ਮੰਦਿਰ ਜਾਂਦਾ ਸੀ, ਬਜਰੰਗਬਲੀ ਦੇ ਮੰਦਿਰ, ਉਹ ਅਰਦਾਸ ਕਰਦਾ ਸੀ, ਮਹਾਰਾਜ ਮੇਰਾ ਨਾ ਡਰਾ ਲਵਾ ਦਿਓ ਦੋ ਕਰੋੜ ਦਾ। ਰੋਜ਼ ਹੀ ਜਾਣਾ, ਉਹਨੇ ਕਹਿ ਕੇ ਆ ਜਾਣਾ। ਇੱਕ ਦਿਨ ਹਨੂਮਾਨ ਜੀ ਪ੍ਰਗਟ ਹੋ ਗਏ, ਕਹਿੰਦੇ ਉਹ ਬੇਵਕੂਫਾ ਤੂੰ ਰੋਜ਼ ਹੀ ਆਉਣਾ, ਕਹਿ ਕੇ ਚਲਾ ਜਾਂਦਾ ਮੇਰਾ ਦੋ ਕਰੋੜ ਦਾ ਡਰਾ ਲਵਾ ਦਿਓ, ਕੁਝ ਤੂੰ ਹੀ ਤੇ ਕਰ। ਕਹਿੰਦਾ ਜੀ ਮੈਂ ਕੀ ਕਰਾਂ? ਕਹਿੰਦਾ ਮੈਂ ਬੇਵਕੂਫਾ ਲਾਟਰੀ ਤੇ ਪਾ, ਫੇਰ ਹੀ ਕੱਢਾਂਗੇ। ਸੋ ਲਾਟਰੀ ਪਾਣੀ ਪੈਂਦੀ ਜੇ ਡਰਾ ਲੈਣਾ ਹੋਵੇ ਤੇ।
फकीर और फक्र का रुतबा जुदा होता है। फकीर रहमे खुदा, फक्र हावी खुदा होता है। ਜਿਹਨੇ ਸਭ ਕੁਝ ਆਪਣਾ ਉਹਦੇ ਨਾਮ ਤੇ ਕਰਤਾ, ਲੁਟਾਤਾ, ਜਿੱਥੋਂ ਮਰਜ਼ੀ ਖਾ ਲੈ, ਜਿੱਥੋਂ ਮਰਜ਼ੀ ਲੈ ਲੈ, ਦਿਲ ਚਾਹੀਦਾ ਦਿਲ ਲੈ ਲੈ। ਹੁਣ ਫਿਰ ਉਹਦੀ ਉਹਦੀ ਕਿਵੇਂ ਮੋੜ ਸਕਦੇ? ਭਗਤਾਂ ਕੀ ਬਾਂਧੀ, ਉਹ ਨਹੀਂ ਛੁਡਾ ਸਕਦਾ। ਇਹ ਤਾਂ ਪਾਥੀਆਂ ਵੱਟੇ ਲਾਲ ਦੇ ਦਿੰਦੇ ਬਾਬਾ। ਸੋ ਮਾਈ ਨੂਰਾਂ ਜਿਹੜੀ ਇਬਾਦਤ ਕਰਦੇ ਸੀ, ਚੱਕੀ ਆਪਣੇ ਆਪ ਚੱਲਦੀ ਸੀ। ਬਾਬਾ ਫਰੀਦ ਸਾਹਿਬ ਬਾਰੇ ਸੁਣਿਆ ਹੋਵੇਗਾ, ਟੋਕਰੀ ਉਹਨਾਂ ਦੇ ਸਿਰ ਤੋਂ ਇੱਕ ਫੁੱਟ ਉੱਚੀ ਰਹਿੰਦੀ ਸੀ। ਬਾਦਸ਼ਾਹ ਨੇ ਹੁਕਮ ਲਾਤਾ ਕਿ ਇਹਨਾਂ ਨੂੰ ਬਾਬਾ ਕਲੀਅਰ ਸ਼ਰੀਫ, ਜੈ ਸਾਈਆਂ ਦੀ, ਜੈ ਦਾਤਿਆਂ ਦੀ, ਉਹਨਾਂ ਦੇ ਭਾਣਜੇ ਸਨ। ਸਬਰ ਕੀ ਸਬਰ ਕੀ ਇੰਤਹਾ ਹੋ ਗਈ। ਸਾਬਰੀ ਉਸ ਵਰਗੀ ਸਾਬਰੀ ਹੋ ਹੀ ਨਹੀਂ ਸਕਦੀ। ਹਾਂਜੀ, ਓਕੇ ਓਕੇ।